ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਆਪਣੇ ਨਾਲ ਹੈਗਾ ਸ਼ਰਮਾ ਤੇ ਬਾਈ ਦਾ ਵੀ ਚੈਨਲ ਹੈਗਾ। ਕੀ ਨਾਮ ਹੈ ਬਾਈ ਜੀ?
ਸ਼ਰਮਾ ਤਲਵੰਡੀ ਸਾਹਿਬ।
ਠੀਕ ਹੈ ਬਾਈ ਜੀ, ਬਾਕੀ ਬਾਈ ਨਾਲ ਗੱਲਬਾਤ ਕਰ ਦੇਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਠੀਕ ਹੋ ਬਾਈ?
ਵਧੀਆ ਜੀ।
ਤੇ ਹੋਰ ਸਿਹਤਾਂ
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ ਵੀਰੇ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਆ, ਤੁਹਾਨੂੰ ਦਿਖਾਉਣੇ ਆ ਟਰੈਕਟਰ ਬਾਈ, ਕੋਸ਼ਿਸ਼ ਕਰਾਂਗੇ ਸਹੀ ਰੇਟ ਦਿਖਾਉਣ ਦੇ।
ਠੀਕ ਹੈ ਜੀ।
ਤੇ ਬੱਬੂ ਸਭ ਤੋਂ ਪਹਿਲਾਂ ਸੱਤ ਸੌ ਚੌਵੀ।
ਲੈ ਬਈ ਸੱਤ ਸੌ ਚੌਵੀ X M।
ਓਏ ਹੈਲੋ, X M ਆ ਬਾਈ, ਦੋ ਹਜ਼ਾਰ ਸੋਲਾਂ ਮਾਡਲ ਆ, ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਟਾਇਰ ਹੈਗੇ ਨੇਗੇ ਅੱਸੀ ਪਚਾਸੀ ਪੈਸੇ।
ਹਾਂਜੀ, ਸਾਰਾ ਓਰੀਜਨਲ ਆ ਬਾਈ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਲਾਂਗੇ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਵੀ ਚੈੱਕ ਕਰੋ ਕੰਡੀਸ਼ਨ। ਤੇ ਸਾਦੀ ਕਟਾਈ ਚ ਆ ਗਿਆ ਬਾਈ ਜੀ?
ਇਹ ਸਾਦੀ ਕਟਾਈ ਵੀਰੇ।
ਠੀਕ ਹੈ ਜੀ, ਬਾਹਰ ਪੰਪ ਵਾਲਾ।
ਹਾਂਜੀ
ਤੇ ਲਓ ਬਾਈ ਜੀ, ਚੈੱਕ ਕਰ ਲਓ ਕੰਡੀਸ਼ਨ। ਤੇ ਸੋਲਾਂ ਮਾਡਲ ਆ ਤੇ ਕੀ ਡਿਮਾਂਡ ਆ ਬਾਈ ਜੀ ਦੀ?
ਬਾਈ ਜੀ, ਕਿੰਨੇ ਦਾ?
ਦੇ ਦੇ ਪਚਾਨਵੇਂ ਹਜ਼ਾਰ ਦਾ।
ਬਾਈ ਕਹਿੰਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਠੀਕ ਆ ਜੀ। ਤੇ ਲਓ ਵੀ ਦੋ ਲੱਖ।
ਤੇ ਬਾਹਲਾ ਨਹੀਂ, ਪਚਾਨਵੇਂ
ਘੱਟ ਕਰ ਦਿਓ।
ਪਚਾਸੀ ਹਜ਼ਾਰ ਰੁਪਏ ਕਹਿ ਨੂੰ ਜੀ ਕਰ,
ਕਹਿ ਦੇ ਫਿਰ।
ਦੋ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਲੈ ਜੇ ਬਾਈ।
ਠੀਕ ਹੈ ਜੀ। ਤੇ ਸਰਮੇ ਦਾ ਬਾਈ ਜੀ ਮੰਨਦਾ ਨਹੀਂ ਹੈਗਾ, ਇਹ ਘੈਂਟ ਆ ਬੰਦਾ, ਦਿਲ ਦਾ ਪੂਰਾ ਦਰਿਆ ਗਾ। ਤੇ ਲਓ ਬਾਈ ਇਹ ਵੀ ਚੁਤਾਲੀ ਦਾ ਆ ਗਿਆ Swaraj F A to star ਚ।
ਉਸ ਤੋਂ ਬਾਅਦ ਆ ਗਿਆ ਚੁਤਾਲੀ। ਕਿਹੜਾ ਤੇਰਾ ਟਰੈਕਟਰ ਆ ਵੀ ਆਪਣਾ ਚੁਤਾਲੀ ਬਾਈ, ਚੌਂਕੜਾ ਪਿਛਲੇ ਟਾਇਰ ਦਾ ਬਿਲਕੁਲ ਨਵੇਂ ਬੱਬੂ,
ਤੇ ਲੈ ਬਈ ਚੈੱਕ ਕਰ ਲਓ, ਤੇਰਾਂ ਦੇ ਟਾਇਰਾਂ ਚ ਹੈਗਾ, ਵਧੀਆ ਵਾਲੇ ਟਾਇਰ ਨੇ ਨਾ ਬਾਈ ਜੀ।
ਜੇ ਕੇ ਦੇ ਟਾਇਰ ਆ, ਮੂਰਲੇ ਐਮ ਆਰ ਐਲ ਦੇ ਆ ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਪੂਰੇ ਤਿੰਨ ਲੱਖ ਦਾ ਟਰੈਕਟਰ ਦੇ ਦਾ, ਤਿੰਨ ਲੱਖ, ਹਰਿਆਣਾ ਨੰਬਰ।
ਠੀਕ ਹੈ। ਠੀਕ ਹੈ ਜੀ। ਪੂਰੇ ਤਿੰਨ ਲੱਖ ਦਾ। ਹਰਿਆਣਾ ਨੰਬਰ ਚ ਆ ਗਿਆ ਜੀ। ਠੀਕ ਹੈ ਜੀ। ਚਲੋ ਬਈ ਚੈੱਕ ਕਰ ਲਓ ਕੰਡੀਸ਼ਨ। ਤੇ ਬਾਕੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਬਈ, ਪੂਰੀ ਸਾਫ਼ ਹੀ ਆ।
ਉਦੋਂ ਬਾਅਦ ਆ ਗਿਆ ਅਰਜਨ
ਲੈ ਬਈ ਜੀ, ਅਗਲਾ ਆ ਗਿਆ ਅਰਜਨ।
ਬਾਈ, ਆਈ ਉਰੇ ਯਾਰ,
ਤੇ ਲਓ ਬਈ ਟਾਇਰ।
ਉੱਨੀ ਮਾਡਲ ਆ, ਵੀਹ ਦੀ ਕਾਪੀ ਆ ਬਾਈ, ਬਿਲਕੁਲ ਤਾਜ਼ੇ ਟਾਇਰ ਆ ਨਵੇਂ, ਪਚਾਨਵੇਂ ਪੈਸੇ, ਨੜਿਨਵੇਂ ਪੈਸੇ।
ਠੀਕ ਹੈ ਜੀ। ਤੇ ਬਿੱਲ ਵਗੈਰਾ ਜੀ?
ਬਿੱਲ ਮਿਲ ਜੂ ਬਾਈ ਤਾਂ? ਬਿੱਲ ਟਾਇਰਾਂ ਦਾ ਮਿਲ ਜੂ ਚਾਰਾਂ ਦਾ।
ਲੈ ਵੀ ਟਾਇਰ ਚਾਰਾਂ ਦਾ ਟਾਇਰਾਂ ਦਾ ਬਿੱਲ ਮਿਲ ਜੂਗਾ। ਸਾਈਡ ਗੇਅਰ 'ਚ ਆ ਗਿਆ ਬਾਈ ਜੀ ਇਹ।
ਆ ਜਾ ਆ ਜਾ
ਤੇ ਲਓ ਬਈ ਸਾਈਡ ਗੇਅਰ 'ਚ ਆ ਗਿਆ।
ਬਾਈ, ਇਹ ਟੌਪ ਮਾਡਲ ਟਰੈਕਟਰ ਆ ਯਾਰ, ਬਾਈ ਤੇਈ ਵਰਗਾ ਮਾਡਲ ਦਾ ਪਿਆ ਟਰੈਕਟਰ ਵੀਰੇ।
ਠੀਕ ਹੈ ਜੀ। ਪੂਰਾ ਸਾਫ ਪਿਆ ਆਪਾਂ ਜਿਵੇਂ ਆਪਾਂ ਕਹਦੇ ਨਾ ਬਾਈ ਜੀ।
ਹਾਂ, ਨਵਾਂ ਟਰੈਕਟਰ ਆ, ਕੱਲਾ ਹਾਰ ਪਾ ਕੇ ਲੈ ਜਾ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ।
ਠੀਕ ਹੈ ਜੀ।
Very good ਬਾਈ, ਪੰਜ ਪੰਤਾਲੀ ਡਿਮਾਂਡ ਆ, ਕਿੰਨੇ ਦਾ?
ਲੈ ਵੀ ਬਾਈ ਕਹਿੰਦਾ ਹਾਰ ਵੀ ਲਿਆ ਵੀਹ ਮਾਡਲ।
ਕਿੰਨੇ?
ਤੇ ਲਓ ਬਈ ਚੈੱਕ ਕਰ ਲਓ।
ਮੇਰਾ ਤਾਂ ਜੀ ਐਂ ਕਰਦਾ, ਐਂ ਕਰਦਾ ਨਾ
ਨਾ ਇੱਕ ਪੰਜ ਬਾਬਾ।
ਇਹ ਕਹਿੰਦਾ ਜੀ ਪੰਜ ਲੱਖ ਤੇ ਵੀਹ ਹਜ਼ਾਰ ਦਾ, ਤੇ ਪੰਜ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਤੇ ਕੋਈ ਗੱਲ ਨੀ, ਬਾਕੀ ਮੌਕਾ ਦੇਖੂਗਾ
ਠੀਕ ਹੈ ਜੀ, ਬਾਕੀ ਮੌਕੇ ਤੇ ਮਾਨਤਾ ਨੂੰ ਹੋ ਜਾਊਗਾ।
ਹੈ। ਉਹ ਤੋਂ ਬਾਅਦ ਆ ਗਿਆ ਤੀਹ ਵਾਲਾ ਸੋਨਾਲੀਕਾ,
ਤੇ ਲੈ ਵੀ ਤੀਹ ਵਾਲਾ, ਸੱਤ ਸੌ ਤੀਹ ਵਾਲਾ ਪੱਠੇ ਦੇ ਜਿਵੇਂ ਕਹਿੰਦੀ ਬਾਬਾ ਡਿਮਾਂਡ ਹੈ ਟਰੈਕਟਰ ਦੀ।
ਚੌਦਾਂ ਮਾਡਲ ਆ, ਢਾਈ ਲੱਖ। ਹਾਂ, ਜ਼ਿਮੀਦਾਰ ਛੋਟੇ ਟਰੈਕਟਰ ਰੱਖਣਾ ਹੋਵੇ ਨਾਲ ਟਰੈਕਟਰ ਦੇ ਵੱਡੇ ਤੇ ਵਧੀਆ ਟਰੈਕਟਰ ਹੁੰਦਾ ਇਹ, ਪੱਠੇ ਪੁੱਠੇ ਵਾਸਤੇ ਵਧੀਆ ਹੁੰਦਾ ਤੇ ਹਾਂ ਟਰਾਲੀ ਵਾਸਤੇ ਵਧੀਆ ਹੁੰਦਾ ਇਹ।
ਠੀਕ ਹੈ ਜੀ। ਠੀਕ ਹੈ, ਟਰਾਲੀ ਕੱਪੇ ਨੂੰ ਜਿਵੇਂ ਕਹਦੀ ਆਪਾਂ। ਠੀਕ ਹੈ ਜੀ।
ਤੇ ਢਾਈ ਲੱਖ ਡਿਮਾਂਡ ਆ ਤੇ ਸਿਲੰਡਰ ਕਿੰਨਾ? ਦੋ ਦੋ ਸਿਲੰਡਰ ਆ, ਟਾਇਰ ਟੱਪਾ ਹੈਗਾ ਬਈ ਪਚਾਸੀ ਨੱਬੇ ਪੈਸੇ, ਟਰੈਕਟਰ ਸੋਹਣਾ ਖੈਰ।
ਚੌਦਾਂ ਮਾਡਲ ਆ। ਠੀਕ ਹੈ ਜੀ। ਟਰੈਕਟਰ ਸੋਹਣਾ ਪਿਆ ਹੈਗਾ, ਸਾਫ ਪਿਆ ਹੈਗਾ ਜੀ।
ਢਾਈ ਲੱਖ ਰੁਪਇਆ ਡਿਮਾਂਡ ਆ, ਸਵਾ ਦੋ ਲੱਖ ਦਾ ਟਰੈਕਟਰ ਆਪਾਂ ਲੈ ਲਾਂਗੇ।
ਠੀਕ ਹੈ ਜੀ, ਸਵਾ ਦੋ ਲੱਖ।
ਹਾਂ, ਉਸ ਤੋਂ ਬਾਅਦ ਆ ਗਿਆ X X T model,
ਚਲੋ ਵੀ ਚੈੱਕ ਕਰ ਲਓ ਕੰਡੀਸ਼ਨ, ਵਧੀਆ ਵਧੀਆ tractor. X T model Swaraj ਚੁਤਾਲੀ ਦਾ।
ਬਾਈ ਮਾਡਲ ਆ, ਨੌ ਸੌ ਘੰਟਾ ਚੱਲਿਆ, ਘੋੜਾ ਬੈਂਪਰ ਲੱਗਿਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ, ਨੌ ਸੌ ਘੰਟਾ ਚੱਲਿਆ ਬੱਬੂ, ਟਾਇਰ ਨਾਲ ਦੇ ਨੱਬੇ ਪੈਸੇ ਵੀਰੇ,
ਲੈ ਬਾਈ ਜੀ। ਠੀਕ ਆ ਜੀ। ਲੈ ਬਾਈ ਚੈੱਕ ਕਰ ਲਓ ਭਰਾ। ਠੀਕ ਆ ਜੀ। ਲੈ ਵੀ ਨੱਬੇ ਪੈਸੇ ਟਾਇਰ ਪਏ ਨੇ ਨਾਲ ਦੇ, ਫਸਟ ਕੁਆਲਿਟੀ ਦੇ। ਜਿਵੇਂ ਬਈ ਆਪਾਂ ਪਹਿਲਾਂ ਕਿਹਾ ਸੀਗਾ ਹਾਰ ਪਾ ਕੇ ਲੈ ਜਾਓ, ਇਹਨੂੰ ਤਾਂ ਜਮੀ ਕਹਿਣ ਦੀ ਲੋੜ ਹੀ ਨਹੀਂ ਨਾ ਜੀ।
ਫਸਟ ਪਾਸ ਨਵਾਂ ਹੀ ਆ ਬਈ ਇਹ ਤਾਂ, ਲੋਨ ਫੈਂਸ ਹੋ ਵੀ ਤੇ ਪੁਰਾਣਾ ਟਰੈਕਟਰ ਵੀ ਕੱਟਿਆ।
ਪੂਰਾ ਨਵਾਂ ਟਰੈਕਟਰ ਹੈਗਾ ਬਾਈ। ਠੀਕ ਆ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵੀ ਹੋ ਜਾਊਗਾ ਬਾਈ ਜੀ।
ਠੀਕ ਹੈ ਗੱਲ ਬਾਈ। ਆਹ ਦੇਖ ਯਾਰ, ਜਿਵੇਂ ਏਜੰਸੀ 'ਚ ਖੜਾ ਵਾ, ਮਾਰ ਕੇ ਕੈਮਰਾ ਬੱਬੂ ਯਾਰ,
ਲੈ ਬਾਈ ਜੀ, ਪੂਰਾ ਸਾਫ ਹੈਗਾ, ਜਿਵੇਂ ਆਪਾਂ ਕਹੀਏ ਜਿਹਦੇ ਫੇਸ ਦੇਖ ਲੈ ਵਿੱਚ, ਤੇ ਪੂਰਾ ਨਵਾਂ ਟਰੈਕਟਰ ਬਾਈ ਜੀ।
ਕਲਮ ਵੀ ਨਹੀਂ ਲੱਗੀ, ਕਲਮ ਵੀ ਨਹੀਂ ਲੱਗੀ ਪਈ, ਜਮਾ ਨਵਾਂ ਟਰੈਕਟਰ। ਛੇ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ,
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਛੇ ਲੱਖ ਤੇ ਪੰਦਰਾਂ ਹਜ਼ਾਰ। ਜੈਸ ਨੋ ਆ ਬਾਈ ਇਹ।
ਛੇ ਲੱਖ ਜੈਸ ਨੂੰ।
ਹਾਂ, ਉਸ ਤੋਂ ਬਾਅਦ ਆ ਗਿਆ ਚਾਰ ਸੌ ਪਚਵੰਜਾ।
ਠੀਕ ਹੈ ਜੀ। ਲੈ ਬਈ ਚਾਰ ਸੌ ਪੰਦਰਾਂ। ਤੇ ਲਓ ਬਈ ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਵਧੀਆ ਪਿਆ, ਸਾਫ ਪਿਆ ਗਾ।
ਹੂੰ ਚਾਚਾ ਜੀ ਟਾਇਰ ਨਾਲ ਦੇ ਆ, ਨਾਲ ਦੇ ਟਾਇਰ ਦੇ ਨਹੀਂ ਆਏ, ਚੌੜ ਚੌੜ ਨਾ ਕਰ, ਚਾਰੇ ਟਾਇਰ ਨਾਲ ਦੇ ਆ ਬਾਈ ਕਹਿੰਦਾ।
ਠੀਕ ਹੈ ਜੀ। ਅਠਾਰਾਂ ਮਾਡਲ ਆ, ਨਾਲ ਦੇ ਟਾਇਰ।
ਹਨਾ।
ਠੀਕ ਹੈ ਜੀ। ਉੱਨੀ ਸੌ ਤਰਾਨਵੇਂ ਘੰਟੇ ਚੱਲਿਆ ਹੋਇਆ ਜੀ।
ਉੱਨੀ ਸੌ ਤਰਾਨਵੇਂ ਘੰਟੇ ਚੱਲਿਆ ਵੀਰੇ, ਭੂਮੀ ਪੱਤਰ ਆ ਤੇ ਅਠਾਰਾਂ ਮਾਡਲ ਆ।
ਠੀਕ ਹੈ ਜੀ। ਲਓ ਬਈ।
ਪੰਜਾਬ ਕੇ ਹਰਿਆਣਾ? ਪੰਜਾਬ, ਪੰਜਾਬ ਨੰਬਰ ਨੰਬਰ ਆ ਹੈ। ਅੱਛਾ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਲਾਂਗੇ, ਲੋਨ ਫਾਈਨੈਂਸ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਹੈ।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਲਓ ਬਈ ਚੈੱਕ ਕਰ ਲਓ, ਕੰਡੀਸ਼ਨ ਪੂਰੀ ਸਾਫ ਪਈ ਆ। ਤੇ ਅਗਲਾ ਆ ਗਿਆ ਬਾਈ ਜੀ ਫਾਰਮ ਟਰੈਕ ਸੱਠ ਦਾ।
ਉਹ ਤੋਂ ਬਾਅਦ ਫਾਰਮ ਸੱਠ, ਚਾਰੇ ਟਾਇਰ ਨੱਬੇ ਪੈਸੇ ਬਾਈ,
ਠੀਕ ਹੈ ਜੀ।
ਨੱਬੇ ਪੈਸੇ ਟਾਇਰ ਆ ਟਰੈਕਟਰ ਦੇ, ਪੂਰਾ ਸੋਹਣਾ ਬਾਈ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਜੀ।
ਇਹ ਟਰੈਕਟਰ ਲੈ ਲਾਂਗੇ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ।
ਠੀਕ ਹੈ ਜੀ। ਤੇ ਟਾਇਰ ਟੱਪੇ ਪੂਰੇ ਵਧੀਆ ਪਏ ਨੇ, ਤੇ ਰੰਗ ਪੇਂਟ ਦਾ ਵੀ ਬਾਈ ਜੀ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਹੈਗਾ।
ਉਸ ਤੋਂ ਬਾਅਦ ਆ ਗਿਆ ਬਾਈ ਇਹ ਬਠਿੰਡਾ ਨੰਬਰ ਟਰੈਕਟਰ ਆ, ਪੈਂਤੀ ਵਾਲਾ ਸੋਨਾਲੀਕਾ।
ਠੀਕ ਹੈ ਜੀ। ਤੇ ਉਨਤਾਲੀ ਐਚ ਪੀ ਦਾ ਆ ਗਿਆ।
ਠੀਕ ਹੈ ਗੱਲ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਬਾਈ।
ਠੀਕ ਹੈ ਜੀ। ਚਲੋ ਬਈ ਚੈੱਕ ਕਰ ਲਓ।
ਠੀਕ ਆ, ਡੰਡਾ ਫੱਟੀ ਛਤਰੀ ਨਾਲ ਇਹਦੇ ਹੈਗੀ ਆ, ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ, ਅੱਸੀ ਪੈਸੇ ਮੰਨੋ।
ਠੀਕ ਹੈ ਜੀ। ਸਾਫ ਕੰਡੀਸ਼ਨ ਦਾ ਪਿਆ ਆਪਾਂ ਜਿਵੇਂ ਆਪਾਂ ਕਹੀਏ।
ਹਾਂਜੀ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਬਾਈ,
ਠੀਕ ਹੈ ਜੀ।
Trecter ਲੈ ਲਾਂਗੇ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ।
ਤਿੰਨ ਲੱਖ ਤੇ ਸੱਤਰ ਹਜ਼ਾਰ ਦਾ। ਚਲੋ ਬਈ, ਕੰਡੀਸ਼ਨ ਦੇਖ ਸਕਦੇ ਹੋ, ਪੂਰੇ ਸਾਫ ਪਈ ਹੈਗੇ, ਨਵੇਂ ਵਾਂਗੂ ਟਰੈਕਟਰ ਪਿਆ ਹੈਗਾ।
ਹਾਂਜੀ ਹਾਂਜੀ,
ਲਓ ਜੀ, ਬਾਕੀ ਪੈਰਦਾਨ ਵੀ ਦੇਖ ਸਕਦੇ ਹੋ। ਇਹ ਵੀ ਦਿਖਾਉਣ ਲੱਗੇ, ਇਹ ਵੀ ਦਿਖਾ ਦੋਗੇ?
ਦਿਖਾ ਦੇਣਾ। ਇਹ ਨਵੇਂ ਆ ਯਾਰ, ਏਜੰਸੀ ਆ ਇਹ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ?
ਮੇਰਾ ਪਿੰਡ ਭਾਈ ਤਲਵੰਡੀ ਸਾਬੋ ਆ ਤੇ ਮੈਂ ਤਲਵੰਡੀ ਸਾਬੋ ਹੀ ਰਹਿਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ, ਆਪਾਂ ਨੂੰ ਫੋਨ ਕਰ ਲਿਓ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਬਾਈ।
ਠੀਕ ਹੈ ਜੀ।
ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਂਦਾ ਬਾਈ, ਜਿੰਨੇ ਕੁ ਦਾ ਹੋਊ ਉਨੇ ਕੁ ਦੇ ਕੱਟਿਆ ਜੀ।
ਠੀਕ ਹੈ ਜੀ।
ਜੇ ਐਂ ਲੱਗਾ ਕਿ ਵੱਧ ਕੱਟ ਲਿਆ, ਘੱਟ ਕੱਟ ਲਿਆ, ਤੇ ਸਾਨੂੰ ਵੇਚ ਕੇ ਪੈਸੇ ਦੇ ਦੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਆਪਦਾ ਪਹਿਲਾਂ ਪਤਾ ਕਰ ਲਈ ਵੀ ਕਿੱਥੇ ਤੱਕ ਵਿਕਦਾ।
ਹਾਂਜੀ ਹਾਂ ਹਾਂਜੀ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ।
ਦੱਬ ਕੇ ਲਾਇਕ, ਕਮੈਂਟ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਤੇ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇਰਾ ਚੈਨਲ ilti ਲਾਣੇ ਵਾਲਾ,
ਹਾਂਜੀ, ilti Lana ਧੂਰੀ ਟਰੈਕਟਰ।
ilti Lana ਧੂਰੀ ਵਾਲਾ ਪੇਜ ਆ ਜੀ। ਇਹ ਬਾਈ ਦਾ ਪੇਜ ਆ, ਮੇਰਾ ਪੇਜ ਪੇਜ ਹੈਗਾ ਵੀ ਸ਼ਰਮਾ ਤਲਵੰਡੀ ਸਾਬੋ।
ਠੀਕ ਹੈ ਜੀ। ਠੀਕ ਹੈ ਜੀ।
ਲਾਈਕ, ਕਮੈਂਟ, ਸ਼ੇਅਰ ਕਰਿਓ ਬਾਈ ਦੱਬ ਕੇ।
ਤੇ ਟਰੈਕਟਰਾਂ ਦੀ ਵੀਡੀਓ ਹੁੰਦੀ ਨੇ ਆਪਾਂ ਜਿਵੇਂ ਆਪਣੇ ਜੀ ਨਾ।
ਆਪਣੇ ਦੋਨੇ ਚੈਨਲ ਤੇ ਬਾਈ ਟਰੈਕਟਰ ਹੀ ਹੋਣਗੇ ਇਕੱਲੇ, ਕੁਝ ਹੋਰ ਨਹੀਂ ਪਾਉਂਦੇ ਸੀ।
ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।